ਮੈਨੂੰ ਛੱਡੋ, ਹੁਣ ਆਪਾਂ ਗੱਲ ਕਰਦੇ ਆ ਮਿਸ ਕਾਲੋ ਦੀ, ਜੋ ਕਿ ਅੱਜ ਕੱਲ ਜ਼ਿਆਦਾ ਹੀ ਹਵਾ 'ਚ ਹੋਈ ਫਿਰਦੀ ਆ ਤੇ ਜ਼ਿਆਦਾ ਹੀ ਮੱਛਰੀ ਪਈ ਆ।
ਤੇਰੇ ਸਿਹਰੇ ਨਾਲ ਮੈਚਿੰਗ ਮੇਰੇ ਚੂੜੇ ਦੀ, ਫੋਟੋ ਚੜ੍ਹਨੀ ਸੋਹਣਿਆ ਫਰੇਮ 'ਚ।
ਆਉਂਦਾ ਉਹ ਤਾਂ ਰੱਬ ਨੇ ਉਹ ਕਰਕੇ ਉਹ ਤਾਂ ਰੱਬ ਨੇ ਮੀਂਹ ਪਾ ਦੇਣਾ ਰੱਬ।
ਤੂੰ ਹੀ ਆ ਪਲੇਅਰ ਮੇਰੇ ਨਾਲ ਦਾ, ਮੇਰੀ ਜ਼ਿੰਦਗੀ ਦੀ ਸੋਹਣੀ ਇੱਕ ਗੇਮ 'ਚ।
ਫਿਰ ਉਹ ਦੇਖਣ ਦੇ ਪਟਾਕੇ ਤੇ ਨਹੀਂ ਉਹ ਜਿਹੜੇ ਜਿਹੜੀ ਚੀਜ਼।
ਆਹ ਦੇਖ ਲਓ ਕਾਲੋ ਨੂੰ, ਕੱਟੇ ਵਰਗੀ ਆਵਾਜ਼ ਆ ਤੇ ਫੀਲਿੰਗਾਂ ਲੈਂਦੀ ਆ ਨਿਮਰਤ ਖਹਿਰਾ ਵਾਲੀਆਂ। ਆਖੇ ਫੋਟੋ ਮੇਰੇ ਚੜ੍ਹਨੇ ਫਰੇਮ 'ਚ, ਤੂੰ ਹੀ ਆ ਪਲੇਅਰ ਮੇਰੀ ਮੈਲ ਦਾ। ਉਹ ਕਾਲੋ, ਮਹੀਨਾ ਮਹੀਨਾ ਤੋਂ ਨਹਾਉਂਦੀ ਨਹੀਂ, ਮੈਲ ਤਾਂ ਤੇਰੇ ਵੈਸੇ ਹੀ ਗੋਡੇ ਗੋਡੇ ਆ।
ਸਾਡੀ ਲਾਡੋ ਆ ਫਿਰਦੀ ਇੱਧਰ, ਮੇਰੀ ਭਾਬੀ ਪਿਆਰੀ ਪਿਆਰੀ ਭਾਬੀ।
ਆਹ ਦੇਖ ਲਓ, ਆਖੇ ਮੇਰੀ ਪਿਆਰੀ ਭਾਬੀ। ਲੈ, ਕਾਲੋ ਦੀ ਸ਼ਕਲ ਦੇਖ ਕੇ ਲੱਗਦਾ ਕਿਸੇ ਪਾਸੇ ਪਿਆਰੀ ਹੋਊਗੀ? ਉਹ ਨਾਲੇ ਇਹ ਪਿਆਰੀ ਨਹੀਂ, ਐਂ ਕਹਿਣਾ ਸੀ ਵੀ ਮੇਰੀ ਭੈੜੀ ਭਾਬੀ, ਇਹ ਤਾਂ ਚੱਲ ਜੱਚਦਾ ਵੀ ਆ। ਨਾਲੇ ਇਹ ਵੀ ਵਿਚਾਰੇ ਹੁਣ ਕੀ ਕਰਨ, ਗਲ ਪਿਆ ਢੋਲ, ਹੁਣ ਵਜਾਉਣਾ ਤਾਂ ਪੈਣਾ ਹੀ ਆ।
ਕਾਹਤੋਂ ਰੁੱਸੀ ਹੋ ਗਈ?